ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਤਾਜਪੁਰ, ਜ਼ਿਲ੍ਹਾ ਪੈਂਦਾ ਲੁਧਿਆਣਾ, ਤਹਿਸੀਲ ਪੈਂਦੀ ਆ ਰਾਏਕੋਟ। ਰਮਣੇ ਦੇ ਘਰੇ ਆਏ ਆ ਖੰਗੂੜੇ ਦੇ। ਅੱਜ ਦੀ ਵੀਡੀਓ ਦੇ ਵਿੱਚ ਰਮਣੇ ਦੇ ਪੰਜ ਛੇ ਜਾਨਵਰ ਸੇਲ ਹੈ। ਬਹੁਤ ਚੰਗੀ ਡੱਬੀ ਵੱਛੀ, ਇੱਕ ਆ ਨੀਲੀ ਰਾਵੀ ਦੀ ਮੱਝ, ਇੱਕ ਇੱਧਰ ਜਰਸੀ ਚੰਗੀ ਖੜੀ ਆ, ਪਰ ਇਹ ਵੀ ਜਰਸੀ ਖੜੀ ਆ, ਇੱਕ ਉਧਰ ਬੱਚਾ, ਸਾਰਾ ਮਾਲ ਹੀ ਸੇਲ ਆ, ਵਿਕਾਊ ਆ। ਇਨਫੋਰਮੇਸ਼ਨ ਲੈ ਦਿੰਦਾ, ਪੁੱਛ ਲੈਨੇ ਵੱਡੇ ਪਸ਼ੂਆਂ ਥੱਲੇ ਕਿੰਨਾ ਦੁੱਧ, ਕਿੰਨਾ ਮੁੱਲ, ਛੋਟੇ ਬੱਚਿਆਂ ਦੀ ਕਿੰਨੀ ਉਮਰ ਆ ਤੇ ਕੀ ਇਹਨਾਂ ਦੇ ਪ੍ਰਾਈਸ ਆ। ਸਤਿ ਸ਼੍ਰੀ ਅਕਾਲ, ਨਾਮ ਦੱਸ ਦੇ,
ਸਤਿ ਸ੍ਰੀ ਅਕਾਲ ਜੀ। ਨਾਮ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ ਦੇ।
ਉਨਾਸੀ ਸੱਤ ਬੱਤੀ ਤੇਤੀ ਚਾਰ ਇਕੱਤੀ, ਪਚਾਨਵੇਂ ਨੌ ਚੌਵੀ, ਪਚਾਨਵੇਂ ਨੌ ਬਾਈ।
ਦੋ ਨੰਬਰ ਤੇਰੇ ਕੋਲੇ
ਦੋ ਨੰਬਰ ਆ ਵੀਰੇ।
ਚੱਲਦਾ ਕਿਹੜਾ?
ਦੋਨੇ ਚੱਲਦੇ ਆ, ਦੋਨੇ ਚੱਲਦੇ ਆ
ਦੋਨੇ ਚੱਲਦੇ। ਚੱਲ ਇੱਥੋਂ ਕਰ ਸ਼ੁਰੂ ਮੱਝ ਤੋਂ।
ਵੀਰੇ। ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆਪਾਂ ਮੱਝ ਤਾਂ ਲੈਂਦੇ ਨਹੀਂਗੇ, ਠੀਕ ਨੀ ਗੱਲ?
ਹੂੰ
ਪਰ ਜੇ ਐਤਕੀ ਚੰਗਾ ਰਿਸਪੌਂਸ ਮਿਲ ਗਿਆ ਤਾਂ ਆਪਾਂ ਲੈ ਲਿਆ ਕਰਾਂ ਇੱਕ ਅੱਧੀ ਮੱਝ ਹੋਰ।
ਅੱਛਾ
ਹਾਂ, ਇਹ ਆਪਣੇ ਬੰਦੇ ਆਈ ਆ ਲਿਹਾਜੀ ਤੋਂ।
ਅੱਛਾ।
ਇਹਨੇ ਪਹਿਲੇ ਸੂਏ ਦੁੱਧ ਦਿੱਤਾ, ਐਵੇਂ ਵੇਚਣ ਨੂੰ ਮਾਰੇ ਕਹੀਏ ਜਾਂ ਸੋਲਾਂ ਕਿਲੋ ਤਾਂ ਸਤਾਰਾਂ ਕਿਲੋ, ਉਹ ਕੰਮ ਨਹੀਂ ਗਿਆ। ਇਹਨੇ ਪਹਿਲੇ ਸੂਏ ਦੁੱਧ ਦਿੱਤਾ ਗਿਆਰਾਂ ਕਿਲੋ, ਐਤਕੀ ਬਾਰਾਂ ਵੀ ਦੇ ਸਕਦੀ ਆ ਬੰਦੇ ਸੇਵਾ ਨਾਲ, ਤੇਰਾਂ ਵੀ ਦੇ ਸਕਦੀ ਆ, ਨੌ ਤੇ ਵੀ ਰਹਿ ਸਕਦੀ ਆ।
ਹੂੰ ਨੌ ਕਿੱਲੋ ਵੀ ਰਹਿ ਸਕਦਾ।
ਹਾਂ, ਉਹ ਅਗਲੇ ਦੀ ਸੇਵਾ ਤੇ ਡਿਪੈਂਡ ਕਰਦਾ ਗਾ। ਇਹਦੇ ਪੰਜ ਦਿਨ ਬਾਕੀ ਪਏ ਆ।
ਦਿਨ ਕਿੰਨੇ ਕੁ ਰਹਿ ਜੂ?
ਤੇ ਬਾਕੀ ਵੀਰੇ ਇੱਕ ਗੱਲ ਆ ਵੀ ਸਾਊ ਸੀਲ ਬਹੁਤ ਆ, ਤੁਹਾਨੂੰ ਪਤਾ ਨੀਲੀ ਰਾਵੀਆਂ ਦਾ ਖਾਸ ਕਰਕੇ ਸਾਊ ਸੀਲ ਹੀ ਹੁੰਦੀਆਂ ਗਾ।
ਹੂੰ
ਹੁਣ ਇਹਦਾ ਇਹਦੇ ਖੋਨੀ ਨਾਲ ਹੀ ਖੜੀ ਆ, ਕੋਈ ਵਾਸਤਾ ਨਹੀਂਗਾ।
ਦਿਨ ਕਿੰਨੇ ਪਏ?
ਪੰਜ ਦਿਨ ਰਹਿੰਦੇ ਆ ਵੀਰੇ।
ਕੱਢ ਬਾਹਰ ਨੂੰ। ਦੋਸਤੋ, ਪੰਜਾਂ ਦਿਨਾਂ ਦੀ ਕੱਚੀ ਆ, ਨੀਲੀ ਰਾਵੀ ਨਸਲ ਦੀ ਮੱਝ। ਅੱਗੇ ਤਾਂ ਰਮਣਾ ਮੱਝਾਂ ਲਿਆਉਂਦਾ ਨਹੀਂ, ਰਮਣਾ ਕਹਿੰਦਾ ਮੱਝ ਆ ਲੈ ਲਈ ਆ, ਤੇ ਜੇ ਰਿਸਪੌਂਸ ਵਧੀਆ ਮਿਲਿਆ ਤਾਂ ਬਾਈ ਕਹਿੰਦਾ ਇੱਕ ਅੱਧੀ ਮੱਝ ਲੈ ਲਿਆ ਕਰਾਂਗੇ ਆਉਣ ਵਾਲੇ ਟਾਈਮ 'ਚ ਵੀ। ਇਹ ਹੁਣ ਤੁਹਾਡੇ ਤੇ ਆ, ਜੇ ਇਹ ਮੱਝ ਦੀ ਵਿਕਰੀ ਵਧੀਆ ਹੋ ਜਾਂਦੀ ਆ।
ਲਿਆ ਵੱਧ ਨੀਲੀ ਰਾਵੀਆਂ ਕਰਾਂਗੇ ਵੀਰੇ, ਲਿਆ ਵੱਧ ਨੀਲੀ ਰਾਵੀ ਕਰਾਂਗੇ, ਨੀਲੀ ਰਾਵੀ ਸਾਊ ਹੁੰਦੀ ਆ।
ਹੈਂ, ਗਿਆਰਾਂ ਕਿਲੋ ਦੁੱਧ ਦਿੱਤਾ ਰਮਣਾ ਕਹਿੰਦਾ ਇਹਨੇ ਪਹਿਲੇ ਸੂਏ, ਐਰ ਕੀ ਬਾਰਾਂ ਪਿਆ ਜੇ, ਤੇਰਾਂ ਪਿਆ ਜੇ, ਨੌ ਕਿਲੋ ਹੀ ਰਹਿ ਜੇ। ਇਹ ਰਮਣਾ ਕਹਿੰਦਾ ਅੱਗੇ ਤੁਹਾਡੀ ਸੇਵਾ ਸੰਭਾਲ ਹੈ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਪੰਜ ਦਿਨ ਰਮਣਾ ਦੱਸਦਾ ਡੇਟ ਮੁਤਾਬਕ ਕੱਚੀ ਆ।
ਡੇਢ ਮੁਤਾਬਕ ਪਏ ਆ ਵੀਰੇ।
ਬਾਕੀ ਵੇਖੋ ਉੱਤੇ ਕਿੰਨੇ ਦਿਨ ਲੈਂਦੀ ਆ ਜਾਂ ਦਿਨਾਂ ਤੇ ਸੂੰਦੀ ਆ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਥਣ, ਵਲ ਢਿੱਲਾਂ ਹਵਾਨੇ ਦੇ ਚਾਰ ਛਪੇਰੇ ਹੀ ਪਈਆਂ ਬਹੁਤ ਆ।
ਲੈ ਵੀਰੇ, ਲੈ ਲੈ ਗਾਂ ਮਾਰ ਕੀ ਆ ਵੀਰੇ, ਲੈ
ਹੂੰ ਹਾਂ, ਸੀ ਸੌ ਤਾਂ ਰਮਣੇ ਵਾਂਗੂ ਬਹੁਤ ਆ।
ਲੈ।
ਲੱਤ ਛਾੜ ਨਹੀਂ ਮਾਰਦੀ ਭੋਰਾ ਵੀ। ਕਿੰਨੇ ਦੀ ਰਮਣੇ ਜਾਇਜ਼ ਮੁੱਲ?
ਇਹ ਵੀਰੇ ਦੋ ਘੱਟ ਨੱਬੇ ਦੇ ਨੇ, ਅਠਾਸੀ ਦੀ ਮਾਨਤਨ ਕਰਤਾ ਵੀਰੇ।
ਮਾਨਤਾ ਅਠਾਸੀ ਹਜ਼ਾਰ ਦੀ ਰਮਣਾ ਕਹਿੰਦਾ ਦੇ ਦਿਆਂਗੇ, ਤੇ ਮੌਕੇ ਤੇ ਆਏ ਗਏ ਭੈਣ ਭਰਾ ਦਾ ਰਮਣਾ ਕਹਿੰਦਾ ਮਾਨ ਤਾਨ ਵੀ ਹੋ ਜੂ। ਦਿਨ ਪਏ ਆ ਅੱਜ ਇਹਦੇ ਪੰਜ। ਲੈ ਚੱਲ ਬਾਕੀ ਵਲ ਢਿੱਲਾਂ ਤਾਂ ਲੇਵੇ ਦੇ ਚਾਰ ਚੁਫੇਰੇ ਬਹੁਤ ਪਈਆਂ, ਹੋ ਸਕਦਾ ਦੋ ਦਿਨ ਵੱਧ ਵੀ ਲੈ ਸਕਦੀ ਆ ਤੇ ਦਿਨਾਂ ਤੇ ਵੀ ਸੂ ਸਕਦੀ ਆ, ਉਹ ਅੱਗੇ ਮਹਾਰਾਜ ਦੇ ਰੰਗ ਆ। ਅਠਾਸੀ ਹਜ਼ਾਰ ਦੀ ਦੇ ਦੇਣੀ ਆ, ਮਾਨਤਾਨ ਹੋ ਜੂ। ਨੀਲੀ ਰਾਵੀ ਨਸਲ ਦੀ ਗੱਭਣ ਤਿਆਰ ਮੱਝ। ਦੋ ਨੰਬਰ ਰਮਣੇ ਵੈੜ ਤੋਂ ਹੀ ਚੱਲ ਪਾ, ਡੱਬੀ ਤੋਂ ਫੋਨ ਬਾਅਦ ਸੁਣ ਲਈ।
ਹਾਂ ਕਾਕੇ ਚੰਗਾ,
ਰੋਟੀ ਆਹ ਕਿਹੜਾ ਟਾਈਮ ਰੋਟੀ ਖਾਣ ਦਾ?
ਉਹ ਵੀਰੇ ਬੰਦੇ ਨੇ ਆਉਣਾ ਸੀ ਡੰਗਰ ਦੇਖਣ।
ਅੱਛਾ, ਦੱਸ ਇਹਦੇ ਬਾਰੇ।
ਹਾਂਜੀ ਹਾਂਜੀ। ਇਹ ਵੀਰੇ ਪਹਿਲੇ ਸੂਏ ਆ ਤੇ ਵੀਰੇ ਇਹਦੇ ਪੱਚੀ ਤਰੀਕ ਨੂੰ ਟਾਈਮ ਪੂਰਾ ਗਾ।
ਹੂੰ ਵੀਰੇ ਕਿੰਨਾ ਕੁ ਦੁੱਧ ਪਿਆ ਜੂ?
ਇਹ ਵੀਰੇ ਆਪ ਹੈਗੀ ਗਲੈਕਸੀ ਦੀ ਜੁਪੀਟਰ ਤੋਂ ਗੱਭਣ।
ਦੁੱਧ ਕਿੰਨਾ ਕੁ ਦੇ ਦੂ?
ਵੀਰੇ ਦੁੱਧ ਜੈਸਾ ਨਾ ਬੱਸੀ ਦਾ ਕੱਦ ਕਾਠ ਤੇ ਬੱਸੀ ਜਾਣ ਜੂਣਾ ਪੱਚੀ ਤੋਂ ਪਲੱਸ ਤਾਂ ਚੱਲਣਾ ਚਾਹੀਦਾ, ਬਾਕੀ ਰੁੱਤ ਇਹਨਾਂ ਦੀ ਆ।
ਦਿਨ ਕਿੰਨੇ ਪਏ ਆ?
ਵੀਰੇ ਪੱਚੀ ਤਰੀਕ ਨੂੰ ਟਾਈਮ ਪੂਰਾ ਗਾ। ਬਾਕੀ ਇਹਦੀ ਮਾਂ ਦਾ ਰਿਕਾਰਡ ਬਹੁਤ ਚੰਗਾ ਰਿਹਾ ਪੈਂਤੀ ਤੋਂ ਪਲੱਸ ਦਾ ਗਾ।
ਠੀਕ ਆ।
ਸੋਨੂੰ ਵੀ ਪਤਾ ਗਾ ਚਾਰ ਦੰਦ ਬੱਸੀ ਏਡੀ ਹੋਈ ਆ, ਦੁੱਧ ਪੀ ਕੇ ਹੋਈ ਆ। ਜੇ ਹੁਣ ਦਸ ਪੰਦਰਾਂ ਕਿਲੋ ਵਾਲੀ ਹੋਵੇ ਅਗਲਾ ਦੁੱਧ ਆਪ ਘਰੇ ਰੱਖੇਗਾ, ਇਹਨੂੰ ਪਿਆਵੇ।
ਹੂੰ ਸਹੀ ਹੈ,
ਹਜੇ ਮੂੰਹ ਵੀਰੇ ਚਾਰ ਦੰਦ ਆ।
ਕੱਢ ਕੇ ਬਾਹਰ ਨੂੰ। ਦੋ ਨੰਬਰ ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ, ਡੱਬੀ ਵੱਛੀ ਪ੍ਰਿੰਟ ਵਾਲੀ। ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਵਜਨ ਵਜਨ ਪੂਰਾ ਹੀ ਆ। ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ। ਦਿਨ ਪੰਦਰਾਂ ਪਏ ਆ ਡੇਟ ਮੁਤਾਬਕ।
ਪੱਚੀ ਤਰੀਕ ਦਾ ਸਹੀ ਟਾਈਮ ਪੂਰਾ ਗਾ
ਅੱਜ ਦਸ ਤਰੀਕ ਆ, ਪੱਚੀ ਨੂੰ ਇਹਦੇ ਦਿਨ ਪੂਰੇ ਹੁੰਦੇ ਆ। ਚਮਕ ਚਮਕ ਪਿੰਡੇ 'ਚ ਪੂਰੀ ਆ। ਰਵਣਾ ਤਾਂ ਵੱਧ ਦੁੱਧ ਦੀ ਉਮੀਦ ਕਰਦਾ, ਕਹਿੰਦਾ ਪੱਚੀ ਲੀਟਰ ਪਿਆ ਜੂ। ਬਾਕੀ ਰੁੱਤ ਅੱਗੇ ਵਧੀਆ ਆ ਜਾਣੀ, ਕਿਉਂਕਿ ਹਜੇ ਪੰਦਰਾਂ ਦਿਨ ਤਾਂ ਸੂੰਦੀ ਨਹੀਂ।
ਵੀਰੇ, ਪੱਚੀ ਤਰੀਕ ਨੂੰ ਮਹਿਣਾ ਵੀ ਕੀ ਖਵਾਉਂਦਾ ਏਡੀ ਬੈੜ ਨੂੰ, ਕੋਈ ਬੈੜ ਦੀ ਕੁਆਲਿਟੀ ਆ ਕਿਤੇ ਭੈਣ ਦੂਜੀ ਆ ਟਾਲਡੀ ਜੀ ਆ, ਬੱਗੀਆਂ ਨਾਸਾਂ ਵਾਲੀ ਆ।
ਹੂੰ ਹੂੰ ਸਹੀ ਹੈ, ਤੋਰ ਇਧਰ ਲੰਮੀ। ਰਵਣਾ ਕਹਿੰਦਾ ਬੱਗੀਆਂ ਨਾਸਾਂ ਵਾਲੀ ਆ, ਥਣ ਚੰਗਾ। ਜਿਹੜੇ ਹਿਸਾਬ ਨਾਲ ਪਹਿਲਣਾ ਨਹੀਂ, ਪਹਿਲਣ ਦਾ ਥਣ ਕਈਆਂ ਦਾ ਤਾਂ ਚੁੰਡੀ ਜੀ ਵਾਲਾ ਹੁੰਦਾ, ਥਣ ਇਹਦਾ ਹੋਣੀ ਆਦੀ ਚਵਾਈ ਵਾਲਾ। ਬਾਕੀ ਹਜੇ ਪੰਦਰਾਂ ਦਿਨ ਡੇਟ ਮੁਤਾਬਕ ਪਏ ਆ। ਬਾਕੀ ਜਿਵੇਂ ਸੁਬਾਹ ਸ਼ਾਮ ਚਵਾਈ ਹੋਣ ਲੱਗ ਪੈਂਦੀ ਹੁੰਦੀ ਆ ਤੇ ਫਿਰ ਥਣ ਦਾ ਦਾ ਸਾਈਜ਼ ਹੋਰ ਵੀ ਵੱਧ ਜਾਂਦਾ ਹੁੰਦਾ, ਤੁਹਾਨੂੰ ਵੀ ਪਤਾ ਹੀ ਆ। ਬੂਥੀ ਬਾਥੀ ਬਹੁਤ ਸੋਹਣੀ, ਛੋਟਾ ਕੰਨ, ਬੋਦੀ ਵਾਲੀ ਵੱਛੀ। ਕਿੰਨੇ ਦੀ ਰਾਵਣੇ?
ਵੀਰੇ ਦਾ ਮੁੱਲ ਫੋਨ ਤੇ ਕਰਾਂਗੇ ਕਰਾਂਗੇ ਜਾਇਜ਼, ਕਿਉਂਕਿ ਥੋੜੀ ਬੈੜ ਕੱਚੀ ਆ ਵੀ ਜੇ ਆਪਣੀ ਨਹੀਂ ਵੀ ਵਿਕਦੀ ਆਪਾਂ ਵੀਡੀਓ ਬਣਾਉਣੀ ਗਏ ਦਿਖਾਤੀ ਵੀ ਆਪਾਂ ਤਿਆਰ ਕਰਕੇ ਵੇਚ ਲਾਂਗੇ।
ਠੀਕ ਹੈ, ਕਮਾਲ ਆ,
ਹਾਂ ਤਾਂ ਕਰਕੇ ਇਹਦਾ ਮੁੱਲ ਕਰਾਂਗੇ ਆਪਾਂ ਜਮਾਂ ਜਾਇਜ਼, ਹਰੇਕ ਨੂੰ ਪਤਾ ਹੀ ਆਪਣੇ ਮੁੱਲਾਂ ਦਾ, ਪਰ ਕਰਾਂਗੇ ਫੋਨ ਤੇ।
ਸਹੀ ਆ। ਦੋਸਤੋ ਰਵਣਾ ਕਹਿੰਦਾ ਅੱਜ ਪੰਦਰਾਂ ਦਿਨ ਪਏ ਆ, ਹਜੇ ਕੱਚੀ ਆ, ਹੋ ਸਕਦਾ ਬੈਠ ਵਿਕ ਜੇ ਤੇ ਚਲੋ ਵਧੀਆ ਗੱਲ ਆ, ਫੋਨ ਤੇ ਮੁੱਲ ਕਰ ਹੀ ਲੈਣਾ। ਵੀਡੀਓ ਬਣਾਉਣੀ ਕਰਕੇ ਅੱਜ ਇਹ ਵੈੜ ਵਿਖਾਤੀ ਆ ਵਿੱਚ ਪਸ਼ੂ ਥੋੜੇ ਕਰਕੇ, ਤੇ ਨਹੀਂ ਵੱਧ ਪਸ਼ੂ ਹੁੰਦੇ ਰਵਣਾ ਕਹਿੰਦਾ ਫੇਰ ਤਾਂ ਆਪਾਂ ਵਿਖਾਉਣੀ ਨਹੀਂ ਸੀਗੀ, ਕਿਉਂਕਿ ਪੰਦਰਾਂ ਦਿਨ ਪਏ ਆ। ਤੇ ਜੇ ਅਗਲੀ ਵੀਡੀਓ 'ਚ ਬਾਈ ਕਹਿੰਦਾ ਦੁਬਾਰਾ ਵੀਡੀਓ ਪੈਂਦੀ ਹੈ ਇਹਦੀ ਤਿਆਰ ਦੀ, ਫਿਰ ਤੁਹਾਨੂੰ ਵੀ ਪਤਾ ਅੱਜ ਦਾ ਮੁੱਲ ਕੁਛ ਹੋਰ ਹੋਣਾ, ਤਿਆਰ ਦਾ ਹੋਰ ਹੋਣਾ।
ਥਾਂ ਦਿਖਾ ਦੇ ਵੀਰੇ, ਕਿਹੋ ਜਿਹਾ ਥਣ ਲੱਗਾ ਬੱਸੀ ਨੂੰ।
ਹਾਂ, ਤਾਂ ਹੀ ਰਵਣੇ ਨੇ ਮੁੱਲ ਨਹੀਂ ਕੀਤਾ, ਇਹ ਤੁਹਾਨੂੰ ਵੀ ਪਤਾ ਹੀ ਆ, ਕਿਉਂਕਿ ਜੇ ਪੰਦਰਾਂ ਦਿਨ ਰਵਣਾ ਸਾਂਭੂਗਾ ਤੇ ਪੰਦਰਾਂ ਦਿਨਾਂ 'ਚ ਥੋੜਾ ਥੋੜਾ ਹੀ ਲਾ ਲਓ ਪੱਠੇ ਡੱਠੇ ਦਾਣਾ ਦੱਪਾ, ਤੇ ਫਿਰ ਉਹ ਸੰਭਾਈ ਤਾਂ ਰਵਣਾ ਲਊਗਾ ਹੀ। ਅੱਜ ਦਾ ਮੁੱਲ ਜਾਇਜ਼ ਹੋਊ, ਕਰ ਲੂ ਵੀਰ ਫੋਨ ਤੇ ਹੀ, ਉਹ ਫੋਨ ਲਾ ਲਿਓ ਬਾਈ ਨੂੰ।
ਐ ਨਾ ਕਹੇ ਲੱਖੋਂ ਬਾਹਰ ਹੋਊ, ਲੱਖੋਂ ਅੰਦਰ ਹੀ ਹੋਊਗਾ।
ਅੱਛਾ
ਇੰਨੀ ਆਪਾਂ ਹਿੰਟ ਦੇ ਦਿੰਦੇ ਆ, ਲੱਖੋਂ ਬਾਹਰ ਵਾਲਾ ਕੰਮ ਨਹੀਂ, ਅੰਦਰ ਵਾਲਾ ਕੰਮ ਹੀ ਆ। ਅਗਲਾ ਐਡੀ ਬੱਸੀ ਦੇਖ ਕੇ ਐ ਨਾ ਕਹੇ ਵੀ ਸਵਾ ਲੱਖ ਮੰਗ ਲੂ ਰਮਣਾ, ਪਰ ਲੱਖੋਂ ਅੰਦਰ ਹੀ ਕਰਾਂਗੇ।
ਠੀਕ ਆ, ਠੀਕ ਹੈ। ਤਿੰਨ ਨੰਬਰ ਵੱਛੀ ਬਾਰੇ ਦੱਸ।
ਵੀਰੇ ਇਹਨੂੰ ਤੇਰਾਂ ਤਰੀਕ ਤੋਂ ਸੱਤਵਾਂ ਮਹੀਨਾ ਲੱਗਣਾ ਗਾ ਗੱਭਣ।
ਅੱਛਾ,
ਤੇ ਬਾਕੀ ਰਿਕਾਰਡ ਸਾਰਾ ਆਪਣਾ ਹੈਗਾ, ਬੰਦਾ ਆਪਣਾ ਜਿਹਨੇ ਲੈਣੀ ਹੋਵੇ ਫੋਨ ਤੇ ਆਪਾਂ ਤੋਂ ਪੁੱਛ ਸਕਦਾ।
ਪਰਸੋਂ ਇਹਨੂੰ ਸੱਤਵਾਂ ਮਹੀਨਾ ਲੱਗ ਗਿਆ ਨਾ।
ਹਾਂ, ਤਿੰਨ ਦਿਨ ਰਹਿ ਗਏ ਵੀਰੇ, ਛੇਆਂ ਦੀ ਕੰਪਲੀਟ ਹੋ ਜਾਣਾਗਾ, ਸੱਤਵਾਂ ਮਹੀਨਾ ਲੱਗ ਜਾਣਾਗਾ।
ਠੀਕ ਹੈ। ਦੰਦੋਂ ਦੋਂਦੀ ਕੱਢ ਬਾਹਰ ਨੂੰ।
ਇਹ ਦੰਦੋਂ ਵੀਰੇ ਦੋ ਦੰਦ ਆ। ਹਾਂ, ਦੋਂਦੀ ਆ। ਤੇ ਆਪ ਵੀਰੇ ਏ ਬੀ ਐਸ ਦੀ ਆ ਤੇ ਇਹਦੇ ਪੰਜਾਹ ਜ਼ੀਰੋ ਛਿਆਹਠ ਲੱਗਿਆ ਗਾ।
ਠੀਕ ਹੈ। ਆ ਦੋਸਤੋ ਤਿੰਨ ਨੰਬਰ ਪਹਿਲੇ ਸੂਏ ਸੂੰਦੀ ਆ, ਪਰਸੋਂ ਇਹਨੂੰ ਸੱਤਵਾਂ ਮਹੀਨਾ ਲੱਗ ਜਾਣਾ। ਜਰਸੀ ਬਰੀਡ ਦੀ ਵੱਛੀ ਆ, ਸੋਹਣੀ ਆ, ਰਾਜੀ ਪਲੀ ਪੂਰੀ ਆ, ਲਿਓਟੀ ਚੰਗੀ ਵਿਖਾਉਂਦੀ ਆ। ਜੇ ਕੋਈ ਭੈਣ ਭਰਾ ਕੱਚੀ ਜਰਸੀ ਲੈਣ ਦਾ ਚਾਹਵਾਨ ਹੋਵੇ ਤੇ ਰਵਣੇ ਤਾਜਪੁਰ ਵਾਲੇ ਕੋਲ ਖੜੀ ਆ। ਬੂਥੀ ਬਾਥੀ ਫੁੱਲ ਸੋਹਣੀ ਆ, ਛੋਟਾ ਕੰਨ, ਜਾਣੀ ਕਿ ਪਰਸੋਂ ਇਹਨੂੰ ਸੱਤਵਾਂ ਮਹੀਨਾ ਲੱਗ ਜਾਣਾ, ਸੱਤਵਾਂ, ਅੱਠਵਾਂ ਤੇ ਨੌਵਾਂ, ਤਿੰਨ ਮਹੀਨੇ ਪਏ ਆ।
ਤਿੰਨ ਮਹੀਨੇ ਪਏ ਵੀਰੇ।
ਤਿੰਨ ਮਹੀਨੇ ਜੇ ਕੋਈ ਸਾਂਭ ਲੈਂਦਾ ਜਾਨਵਰ ਚੰਗਾ, ਸੇਵਾ ਸੁਵਾ ਤਿੰਨ ਮਹੀਨੇ ਕੋਈ ਦੱਬ ਕੇ ਕਰ ਲੇ, ਵਧੀਆ ਰੁੱਤ ਚ ਸੂਣਾ। ਕਿੰਨੇ ਦੀ ਰਵਣੇ?
ਇਹ ਵੀਰੇ ਇਕਤਾਲੀ ਦੇ ਦਾਂਗੇ।
ਜਾਇਜ਼ ਜਿਹਾ ਮੁੱਲ। ਲਓ ਜੀ, ਜਾਇਜ਼ ਜੀ ਭਾ ਚਾਲੀ ਤੇ ਇੱਕ ਇਕਤਾਲੀ ਹਜ਼ਾਰ, ਔਸਰ ਵੱਛੀਆਂ ਤੀਹ ਤੀਹ ਹਜ਼ਾਰ ਦੀਆਂ ਮਿਲਦੀਆਂ।
ਕੁਆਲਿਟੀ ਵੀਰੇ ਬੱਸੀ ਦੇਖ ਲੈ ਕਿਹੋ ਜਿਹੀ ਯਾਰ।
ਹੂੰ, ਮੰਨ ਲਓ ਏਡੀ ਔਸਰ ਵੱਛੀ ਲੈਣੀ ਹੁੰਦੀ ਨਾ।
ਬਾਕੀ ਹੋਰ ਆ ਖੁੱਲੀ ਫਿਰਦੀ ਆਈ ਹੋਈ ਆ, ਇਹ ਵੀ ਫਿਰ ਮੌਜ ਆ।
ਠੀਕ ਆ,
ਅੱਠ ਤੁਰਨਾ ਖੜੀ ਆ, ਤੁਰਨਾ ਆਉਂਦਾ ਨਹੀਂ ਨਾ, ਉਹਦੀ ਮਰਜ਼ੀ ਨਾਲ ਤੁਰਦੀ ਆ।
ਠੀਕ ਆ। ਅਗਲਾ ਖੁੱਲੀ ਛੱਡ ਲੈ ਘਰੇ ਲਿਆ ਕੇ, ਹੋਰ ਨਾ ਨਾ ਭੱਜ ਜੇ ਉਧਰ ਗਵਾਂਢੀ ਕਹਿਣ ਇਹ ਤਾਂ ਸਾਡੀ ਆ, ਤੇ ਲਿਆ ਰਾਜਾ ਆਪਦਾ ਪਾਲ।
ਹਾਂ ਹਾਂ, ਲੈ ਤੁਰਦੀ ਆ ਮਰਜ਼ੀ ਨਾਲ ਯਾਰ। ਨਾ ਨਾ, ਇਹ ਭੱਜਣ ਵਾਲੀ ਚੀਜ਼ ਆ ਇਹ।
ਇਹ ਦੇ ਦੇਣੀ ਚਾਲੀ ਤੇ ਇੱਕ ਇਕਤਾਲੀ ਦੀ, ਜਿਹ 'ਚ ਥੋੜਾ ਘਣਾ ਮਾਨਤਾਨ ਹੋ ਜੂ, ਜੇ ਕੋਈ ਜੋੜਾ ਲੈ ਲੈਂਦਾ ਵੱਧ ਹੋ ਜੂ। ਜਾਨਵਰ ਚੰਗਾ ਇਹਦੇ
ਕੋਈ ਗੱਲ ਨੀ ਵੀਰੇ, ਜੇ ਆਪਣੀਆਂ ਤਿੰਨ ਗਾਵਾਂ ਲੈ ਲੂਗਾ ਮੱਝ ਦਾ ਆਪਾਂ ਕਾਹਤੋਂ, ਆਪਾਂ ਇੱਕ ਬੱਚਾ ਥੋੜਾ ਫ੍ਰੀ ਦੇ ਦਾਂਗੇ।
ਤਿੰਨਾਂ ਗਾਵਾਂ ਨਾਲ ਇੱਕ ਵੱਛੀ ਫ੍ਰੀ।
ਤਿੰਨਾਂ ਗਾਵਾਂ ਨਾਲ ਬੱਸੀ ਫ੍ਰੀ ਦੇ ਦਾਂਗੇ।
ਚੱਲ ਖੋਰ ਬਾਹਰ ਇਧਰਲਾ
ਚੱਲ
ਆ ਜਾ ਰਮਣੇ ਅੱਗੇ ਚਾਰ ਨੰਬਰ ਤੇ।
ਇਹ ਵੀਰੇ ਬੱਸੀ ਦੀ ਉਮਰ ਗਿਆਰਾਂ ਮਹੀਨੇ ਆ, ਦੰਦੋਂ ਕੱਚੀ ਖੀਰੀ ਆ ਤੇ ਚਾਰ ਹੀ ਥਣ ਆ, ਕੋਈ ਫੋਟ ਨਹੀਂ ਸਾਂਗ ਨਹੀਂ।
ਠੀਕ ਹੈ। ਹੂੰ, ਕਿੰਨੇ ਦੀ?
ਇਹਦਾ ਵੀਰੇ ਮੁੱਲ ਸਤਾਈ ਹਜ਼ਾਰ ਰੁਪਈਆ ਗਾ।
ਠੀਕ ਹੈ,
ਜਿਸ ਨਾਲ ਆਪਾਂ ਸੰਭੀ ਪਲੀ ਆ ਉਹਦੇ ਮੁੱਲ ਲੈ ਦਿਆਂਗਾ।
ਠੀਕ ਹੈ। ਉਮਰ ਕਿੰਨੀ ਦੱਸਿਆ?
ਗਿਆਰਾਂ ਮਹੀਨੇ।
ਖੜੀ ਰਹਿੰਦੇ ਨੂੰ ਗਿਆ।
ਨਾ ਵੀਰੇ ਖੁੱਲੀ ਛੱਡ ਕੇ ਦਿਖਾਵਾਂਗੇ ਬੱਚੀ ਨੂੰ, ਚੀਜ਼ ਆ ਬੱਸੀ, ਉਹ ਖੜੀ ਰਹਿਣ ਦਾਂਗੇ, ਇਹ ਤਾਂ ਦਿਖਾਵਾਂਗੇ ਕੀ ਹੁੰਦਾ।
ਚਲ ਦੋਸਤੋ, ਜਿਹੜਾ ਵੀ ਜਾਨਵਰ ਤੁਸੀਂ ਵੇਖ ਰਹੇ ਆ, ਰਵਣੇ ਦੇ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਓ ਜਾਨਵਰ ਦਾ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਵੀ ਵੇਖ ਸਕਦਾ ਨਾ। ਆਪਾਂ ਤਾਂ ਹਰੇਕ ਵੀਡੀਓ 'ਚ ਕਹੀਦਾ ਕਿ ਕੋਈ ਵੀ ਪਸ਼ੂ ਕਿਸੇ ਵੀ ਜਗ੍ਹਾ ਤੋਂ ਖਰੀਦਦੇ ਆ ਲਗਭਗ ਤਾਂ ਜਿਹੜਾ ਭੈਣ ਭਰਾ ਪਸ਼ੂ ਰੱਖਦੇ ਆ, ਅਗਲੇ ਨੂੰ ਵੀਡੀਓ ਤੇ ਅੰਦਾਜ਼ਾ ਆ ਹੀ ਜਾਂਦਾ ਕਿ ਪਸ਼ੂ ਦਾ ਕੱਦ ਕਿੰਨਾ ਹੈਗਾ।
ਠੀਕ ਹੈ,
ਜੇ ਕਿਸੇ ਨੂੰ ਨਹੀਂ ਵੀ ਪਤਾ ਲੱਗਦਾ ਨਾ ਜਾਨਵਰ ਦਾ, ਜਿਹੜਾ ਮਾਲਕ ਪਸ਼ੂ ਨੂੰ ਤੋਰ ਕੇ ਵਿਖਾਉਂਦਾ ਉਹਦੇ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਆ ਕਰੋ ਕਿ ਪਸ਼ੂ ਲੱਕ ਤਿੱਕਰ ਆਉਂਦਾ, ਮੋਢੇ ਤਿੱਕਰ ਆਉਂਦਾ ਜਾਂ ਕਿੱਥੋਂ ਕੋਈ ਤਿੱਕਰ ਆਉਂਦਾ।
ਆਇਆ ਵੀ ਹੌਲੀ ਨਿਗਾਹ ਮਾਰਦੇ,
ਹਾਂ ਠੀਕ ਹੈ, ਮਾਨਤਾਨ ਹੋ ਜੂ। ਜੇ ਕੋਈ ਤਿੰਨ ਗਾਵਾਂ ਲੈ ਲੈਂਦਾ ਤੇ ਇੱਕ ਵੱਛੀ ਬਾਈ ਕਹਿੰਦਾ ਰਵਣਾ ਕਹਿੰਦਾ ਫ੍ਰੀ ਦੇ ਦਿਆਂਗੇ ਆਪਾਂ, ਉਹ ਇਦੂ ਗਾਂ ਵੱਛੀ ਆਉਣੀ ਆ।
ਉਹ ਦਿਖਾਉਣੀ ਆ ਬੱਚੇ ਜੀ।
ਹੂੰ ਜਾਨਵਰ ਇਹ ਵੀ ਚੰਗਾ, ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ, ਜਰਸੀ ਬਰੀਡ ਦੀ। ਜਰਸੀ ਵੱਛੀਆਂ ਇਹਦੇ ਕੋਲੇ ਹੁੰਦੀਆਂ ਹੀ ਆ, ਜਦੋਂ ਮਰਜ਼ੀ ਆ ਜਾਓ। ਜੇ ਕੋਈ ਵੱਛੀਆਂ ਲੈਣ ਦਾ ਚਾਹਵਾਨ ਹੋਵੇ ਨਾ, ਇਹਦੇ ਕੋਲੇ ਵੱਛੀਆਂ ਇੱਕ ਦੋ ਚਾਰ ਨਗ ਇਹਦੇ ਕੋਲੇ ਹੁੰਦੇ ਹੀ ਹੁੰਦੇ ਆ। ਰੰਗ ਜਿਹੜਾ ਵੀ ਮਰਜ਼ੀ ਲੈ ਲਓ ਤੁਸੀਂ, ਇਹਦੇ ਕੋਲੋਂ ਹਰੇਕ ਰੰਗ ਤੁਹਾਨੂੰ ਮਿਲ ਜੂਗਾ। ਇੱਕ ਆਹ ਬੱਚਾ, ਜੇ ਕੋਈ ਰਵਣਾ ਕਹਿੰਦਾ ਤਿੰਨ ਗਾਵਾਂ ਲੈ ਲੈਂਦਾ ਤੇ ਆਹ ਬੱਚਾ ਰਵਣਾ ਕਹਿੰਦਾ ਆਪਾਂ ਨਾਲ ਦੇ ਦਿਆਂਗੇ। ਇਹ ਤੂੰ ਕਿੰਨੀਆਂ ਗਾਵਾਂ ਨਾਲ ਲਿਆਂਦਾ?
ਹੈਂ ਮੁੱਲ ਲੈ ਕੇ ਆਉਂਦਾ ਕਿਹੜਾ ਹੁੰਦਾ ਅੱਜ ਕੱਲ੍ਹ ਪੰਜ ਸੌ ਦਾ ਸਿੰਘ ਦਾ ਜਿਹੜਾ ਡਾਕਟਰ ਲੈ ਲੈਂਦਾ।
ਅੱਛਾ, ਪੰਜ ਸੌ ਦਾ ਲਿਆ।
ਹੈਂ ਪੰਜ ਸੌ ਮੈਂ ਡਾਕਟਰ ਲੈ ਲੈਂਦਾ ਸਿੰਘ ਲੱਗਣ ਵਾਲਾ।
ਸਿੰਘ ਦਿਖਾਈ ਦੇ।
ਹਾਂ ਹਾਂ, ਫਿਰ ਅਗਲੇ ਨੇ ਸਾਂਭ ਵੀ ਕੀਤੀ ਆ।
ਕਿੰਨੇ ਕਿੰਨੀ ਉਮਰ ਹੈ ਇਹਦੀ?
ਇਹ ਵੀਰੇ ਛੇਆਂ ਕੁ ਮਹੀਨਿਆਂ ਦਾ ਬੱਚਾ ਹੈਗਾ।
ਕਿੰਨੇ ਦੀ ਇਹ
ਇਹ ਵੀਰੇ ਕਿਤੇ ਕੱਲੀ ਲੈਣੀ ਉਹ ਨੌ ਹਜ਼ਾਰ ਹੀ ਦੇਵਾਂਗੇ ਆਪਾਂ।
ਕੱਲੀ?
ਹਾਂ ਕੱਲੀ ਵੀਰੇ,
ਦੋਸਤੋ ਛੇ ਕੁ ਮਹੀਨੇ ਦੀ ਉਮਰ ਆ। ਜੇ ਕੋਈ ਕੱਲੀ ਵੱਛੀ ਲੈਣ ਦਾ ਚਾਹਵਾਨ ਆ ਤੇ ਨੌ ਹਜ਼ਾਰ ਦੀ ਰਵਣਾ ਕਹਿੰਦਾ ਦੇ ਦੂੰਗਾ।
ਚਾਰ ਹੀ ਥਾਣਾ ਵੀਰੇ, ਕੋਈ ਫੋਟ ਨਹੀਂ ਸਾਵਾਂ ਨੂੰ।
ਜੇ ਕੋਈ ਉਹ ਉਹ ਜੋੜਾ ਤੇ ਇੱਕ ਉਹ ਡੱਬੀ, ਮਤਲਬ ਤਿੰਨ ਵਹਿੜਾਂ ਲੈ ਲੈਂਦਾ। ਇਹ ਤਾਂ ਅੱਜ ਨਹੀਂ ਕੋਈ ਪਹਿਲੀ ਵੀਡੀਓ 'ਚ ਰਵਣੇ ਨੇ ਕਿਹਾ, ਇਹ ਅੱਗੇ ਵੀ ਆਮ ਹੀ ਕਹਿੰਦਾ ਹੁੰਦਾ ਕੋਈ ਤਿੰਨਾਂ ਗਾਵਾਂ ਨਾਲ ਇੱਕ ਵੱਛੀ, ਕਈ ਵਾਰਾਂ ਤਾਂ ਦੋਵਾਂ ਨਾਲ ਵੀ ਦੇ ਦਿੰਦਾ ਹੁੰਦਾ।
ਚੱਲ ਕੋਈ ਗੱਲ ਨਹੀਂ, ਜੇ ਕਿਸੇ ਨੇ ਮੱਝ ਵੀ ਤੀਜੀ ਪਾਉਣੀ ਹੋਵੇ, ਇਹਨਾਂ ਦਾ ਇੱਕ ਅੱਧਾ ਡੰਗਰ ਛੱਡਣਾ ਹੋਵੇ, ਤਿੰਨਾਂ ਨਾਲ ਜਿਹੜੇ ਮਰਜ਼ੀ ਡੰਗਰ ਲੈ ਲਵੇ।
ਹੂੰ ਠੀਕ ਆ, ਮੱਝ ਨਾਲ ਤਾਂ ਯਾਰ ਦੋਵਾਂ ਨਾਲ ਕਰ ਦਈਏ ਜੇ ਕੋਈ ਵੱਡੇ ਜਾਨਵਰ ਦੋ ਲੈ।
ਕਿਵੇਂ ਫਿਰ ਯਾਰ ਦੋਨੇ ਵੱਡੇ ਲੈ ਲੂਗਾ ਉਹ ਬੈਠ ਤੇ ਮੱਝ ਲੈ ਲੂਗਾ, ਉਹਨਾਂ ਨੂੰ ਦੇ ਦਾਂਗੇ।
ਠੀਕ ਹੈ, ਜੇ ਕੋਈ ਵੱਡੇ ਦੋ ਜਾਨਵਰ ਲੈ ਲੈਂਦਾ ਤੇ ਤਾਂ ਬਾਈ ਕਹਿੰਦਾ ਤਾਂ ਵੀ ਇਹ ਨਾਲ ਦੇ ਦਿਆਂਗੇ।
ਕੋਈ ਗੱਲ ਤੁਸੀਂ ਕਹਿ ਜਿਵੇਂ ਮਰਜ਼ੀ।
ਹੂੰ ਸਹੀ ਆ। ਜੇ ਕੋਈ ਵੱਡੇ ਜਾਨਵਰ ਲੈਂਦਾ, ਵੱਡੀ ਵਹਿੜ ਡੱਬੀ ਤੇ ਆ ਮੱਝ ਲੈ ਲੈਂਦਾ ਤੇ ਇਹ ਵੱਛੀ ਨਾਲ ਦੇ ਦਿਆਂਗੇ। ਕਈ ਵਾਰਾਂ ਕੋਈ ਭੈਣ ਭਰਾ ਨੇ ਆਂਢ ਗੁਆਂਢ ਚ ਲੈਣਾ ਹੁੰਦਾ ਜਾਂ ਕੋਈ
ਅਗਲਾ ਵੀਰੇ ਕਹਿ ਨਾ ਬਰੀਡਾਂ ਦੇ ਮਾਰੀ ਮੂੰਹ ਤੇ ਨਿਗਾਹ ਮਾਰਦੇ ਦੋਨਾਂ ਬੱਚਿਆਂ ਦੇ ਕੁਆਲਿਟੀਆਂ ਦੇ।
ਹਾਂ ਰਿਸ਼ਤੇਦਾਰ ਨੇ ਕਿਸੇ ਨੇ ਲੈਣਾ ਹੁੰਦਾ ਤੇ ਕੋਈ ਰਲ ਕੇ ਲੈਂਦਾ, ਤੇ ਚਲੋ ਜਾਨਵਰ ਤਾਂ ਇੱਕ ਇੱਕ ਅਗਲੇ ਨੇ ਊਂ ਵੀ ਲੈਣਾ ਹੁੰਦਾ, ਤੇ ਜੇ ਕੋਈ ਦੋਵੇਂ ਆ ਵੱਡੇ ਜਾਨਵਰ ਲੈ ਲੈਂਦਾ ਤੇ ਫਿਰ ਉਹ ਵੱਛੀ ਬਾਈ ਕਹਿੰਦਾ ਨਾਲ ਮੈਂ ਫ੍ਰੀ ਦੇ ਦੂੰਗਾ। ਜੇ ਕੋਈ ਕੱਲੀ ਵੱਛੀ ਭਾਲਦਾ ਤਾਂ ਨੌ ਹਜ਼ਾਰ ਇਹਦਾ ਮੁੱਲ ਹੈ, ਵਿੱਚੋਂ ਮਾਨਤਾਨ ਹੋ ਜੂ। ਪਿੰਡ ਇਹਦਾ ਤਾਜਪੁਰਾ ਰਵਣੇ ਦਾ, ਜ਼ਿਲ੍ਹਾ ਇਹਨੂੰ ਪੈਂਦਾ ਲੁਧਿਆਣਾ, ਨੇੜੇ ਰਾਏਕੋਟ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।